ਅੱਜ ਸੋਮਵਾਰ ਹੈ, ਸਾਲ ਦੋ ਹਜ਼ਾਰ ਚੌਵੀ ਦੀ ਅਗਸਤ ਮਹੀਨੇ ਦੀ ਛੱਬੀ ਤਾਰੀਖ। ਹਰ ਦਿਨ ਦਾ ਆਪਣਾ ਇੱਕ ਵੱਖਰਾ ਇਤਿਹਾਸ ਹੁੰਦਾ ਹੈ। ਆਓ ਜਾਣੀਏ ਅੱਜ ਦਾ ਇਤਿਹਾਸ। ਛੱਬੀ ਅਗਸਤ ਸੋਲਾਂ ਸੌ ਇਕਾਹਠ ਨੂੰ ਭਾਈ ਦਇਆ ਸਿੰਘ ਪਿਆਰਾ ਦਾ ਜਨਮ ਹੋਇਆ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਵੱਲੋਂ ਵਿਸਾਖੀ ਦੇ ਦਿਹਾੜੇ ਅਨੰਦਪੁਰ ਸਾਹਿਬ ਦੇ ਵਿੱਚ ਸੀਸ ਭੇਟ ਕੋਤਕ ਕਰਨ ਵੇਲੇ ਸਭ ਤੋਂ ਪਹਿਲਾਂ ਆਪਣਾ ਸੀਸ ਭੇਟ ਕਰਨ ਦਾ ਮਾਣ ਭਾਈ ਦਇਆ ਰਾਮ ਸੋਬਤੀ ਪੁੱਤਰ ਭਾਈ ਸੁਦਾ ਵਾਸੀ ਸਿਆਲਕੋਟ ਨੂੰ ਹਾਸਲ ਹੋਇਆ। ਦਇਆ ਰਾਮ ਸੋਲਾਂ ਸਾਲ ਦੀ ਉਮਰ ਦੇ ਵਿੱਚ ਸੋਲਾਂ ਸੌ ਸਤੱਤਰ ਦੇ ਵਿੱਚ ਅਨੰਦਪੁਰ ਸਾਹਿਬ ਆਏ ਸਨ ਅਤੇ ਉਦੋਂ ਤੋਂ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਕੋਲ ਰਹਿ ਰਹੇ ਸਨ। ਉਹ ਭੰਗਾਨੀ, ਨੰਦੋਣ ਅਤੇ ਹੋਰ ਜੰਗਾਂ ਦੇ ਵਿੱਚ ਵੀ ਸ਼ਾਮਲ ਹੋਏ ਸਨ। ਭਾਈ ਦਇਆ ਸਿੰਘ ਨੇ ਤਾਂ ਸੋਲਾਂ ਸੌ ਸਤੱਤਰ ਤੋਂ ਮਗਰੋਂ ਸਾਰਾ ਸਮਾਂ ਹੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਲ ਬਿਤਾਇਆ ਸੀ। ਪੰਜ ਤੇ ਛੇ ਦਸੰਬਰ ਸਤਾਰਾਂ ਸੌ ਪੰਜ ਦੀ ਰਾਤ ਨੂੰ ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਛੱਡਿਆ ਤਾਂ ਭਾਈ ਦਇਆ ਸਿੰਘ ਗੁਰੂ ਸਾਹਿਬ ਦੇ ਨਾਲ ਹੀ ਸਨ ਤੇ ਸੱਤ ਦਸੰਬਰ ਨੂੰ ਚਮਕੌਰ ਦੇ ਵਿੱਚ ਵੀ ਉਹ ਗੁਰੂ ਸਾਹਿਬ ਦੇ ਅੰਗ ਸੰਗ ਸਨ। ਉਹ ਸਤਾਰਾਂ ਸੌ ਛੇ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਤਲਵੰਡੀ ਸਾਬੋ ਦੇ ਵਿੱਚ ਹੀ ਰਹਿ ਰਹੇ ਸਨ। ਔਰੰਗਜ਼ੇਬ ਨੂੰ ਗੁਰੂ ਸਾਹਿਬ ਦੀ ਚਿੱਠੀ ਪਹੁੰਚਾਉਣ ਦੀ ਸੇਵਾ ਵੀ ਉਹਨਾਂ ਨੇ ਹੀ ਨਿਭਾਈ ਸੀ। ਉਹਨਾਂ ਨੇ ਭਾਈ ਧਰਮ ਸਿੰਘ ਦੇ ਨਾਲ ਰਲ ਕੇ ਇਹ ਸੇਵਾ ਨਿਭਾਈ ਸੀ। ਗੁਰੂ ਗੋਬਿੰਦ ਸਾਹਿਬ ਛੇ ਸੱਤ ਅਕਤੂਬਰ ਸਤਾਰਾਂ ਸੌ ਅੱਠ ਦੀ ਰਾਤ ਨੂੰ ਜੋਤੀ ਜੋਤ ਸਮਾ ਗਏ। ਭਾਈ ਦਇਆ ਸਿੰਘ ਗੁਰੂ ਸਾਹਿਬ ਤੋਂ ਵਿਛੋੜਾ ਨਾ ਸਹਾਰ ਸਕੇ। ਇਸ ਤੋਂ ਥੋੜ੍ਹੇ ਚਿਰ ਮਗਰੋਂ ਹੀ ਉਹਨਾਂ ਦੀ ਵੀ ਮੌਤ ਨੰਦੇੜ ਦੇ ਵਿੱਚ ਹੀ ਹੋ ਗਈ। ਉਹ ਇਕੱਤੀ ਸਾਲ ਗੁਰੂ ਸਾਹਿਬ ਦੀ ਸੰਗਤ ਦੇ ਵਿੱਚ ਰਹੇ। ਉਹਨਾਂ ਨੂੰ ਇਕੱਤੀ ਸਾਲ ਗੁਰੂ ਸਾਹਿਬ ਦੀ ਸੰਗਤ ਦੇ ਵਿੱਚ ਰਹਿਣ ਦਾ ਮਾਣ ਹਾਸਲ ਹੋਇਆ। ਅੱਜ ਦੇ ਦਿਨ ਮਦਰ ਟਰੇਸਾ ਦਾ ਜਨਮ ਵੀ ਹੋਇਆ ਸੀ। ਮਦਰ ਟਰੇਸਾ ਦਾ ਜਨਮ ਛੱਬੀ ਅਗਸਤ ਉੱਨੀ ਸੌ ਦਸ ਨੂੰ ਹੋਇਆ ਸੀ। ਉਹ ਮੂਲ ਰੂਪ ਦੇ ਵਿੱਚ ਅਲਬਾਨੀਆ ਦੇ ਰਹਿਣ ਵਾਲੇ ਸਨ, ਪਰ ਉੱਨੀ ਸੌ ਅੜਤਾਲੀ ਦੇ ਵਿੱਚ ਉਹਨਾਂ ਨੂੰ ਭਾਰਤੀ ਨਾਗਰਿਕਤਾ ਮਿਲੀ, ਜਿਸ ਤੋਂ ਬਾਅਦ ਮਦਰ ਟਰੇਸਾ ਨੇ ਆਪਣੀ ਜ਼ਿੰਦਗੀ ਦਾ ਜ਼ਿਆਦਾਤਰ ਸਮਾਂ ਭਾਰਤ ਦੇ ਵਿੱਚ ਹੀ ਬਿਤਾਇਆ। ਮਦਰ ਟਰੇਸਾ ਦੇ ਜੀਵਨ ਤੇ ਚਾਨਣਾ ਪਾਉਂਦਿਆਂ ਪ੍ਰਿੰਸੀਪਲ ਮਨਜੀਤ ਮਿਲ ਨੇ ਕਿਹਾ ਹੈ ਕਿ ਜਦੋਂ ਮਦਰ ਟਰੇਸਾ ਬਾਰਾਂ ਸਾਲ ਦੇ ਸਨ ਤਾਂ ਉਹਨਾਂ ਨੇ ਮਹਿਸੂਸ ਕੀਤਾ ਕਿ ਉਹ ਇੱਕ ਨਨ ਵਜੋਂ ਰੱਬ ਦੀ ਸੇਵਾ ਕਰਨ ਦੇ ਲਈ ਇੱਥੇ ਆਏ ਨੇ। ਇਸ ਤੋਂ ਬਾਅਦ ਮਦਰ ਟਰੇਸਾ ਨੇ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਨਨ ਬਣਨ ਦਾ ਫੈਸਲਾ ਕੀਤਾ। ਅਠਾਰਾਂ ਸਾਲਾਂ ਦੀ ਮਦਰ ਟਰੇਸਾ ਨੇ ਆਪਣੇ ਪਰਿਵਾਰ ਨੂੰ ਅਲਵਿਦਾ ਕਹਿ ਦਿੱਤਾ ਅਤੇ ਭਾਰਤ ਜਾਣ ਦਾ ਫੈਸਲਾ ਕੀਤਾ, ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਮਾਂ ਅਤੇ ਭੈਣ ਨੂੰ ਦੁਬਾਰਾ ਕਦੇ ਨਹੀਂ ਦੇਖਿਆ। ਮਦਰ ਟਰੇਸਾ ਨੇ ਆਪਣਾ ਜੀਵਨ ਲੋੜਵੰਦਾਂ, ਬਿਮਾਰਾਂ ਦੀ ਸੇਵਾ ਦੇ ਲਈ ਸਮਰਪਿਤ ਕਰ ਦਿੱਤਾ।
ਰੋਮਨ ਕੈਥੋਲਿਕ ਨਨ ਮਦਰ ਟਰੇਸਾ ਸਾਲ ਉੱਨੀ ਸੌ ਉਨੱਤੀ ਦੇ ਵਿੱਚ ਭਾਰਤ ਆਏ ਤੇ ਹਮੇਸ਼ਾ ਲਈ ਇੱਥੇ ਹੀ ਰਹਿ ਗਏ। ਉੱਨੀ ਸੌ ਅਠਤਾਲੀ ਦੇ ਵਿੱਚ ਉਹਨਾਂ ਨੇ ਭਾਰਤੀ ਨਾਗਰਿਕਤਾ ਹਾਸਲ ਕੀਤੀ। ਟਰੇਸਾ ਨੇ ਉੱਨੀ ਸੌ ਪੰਜਾਹ ਦੇ ਵਿੱਚ ਕੋਲਕਾਤਾ ਦਾ ਰੁਖ ਕੀਤਾ। ਉਹਨਾਂ ਨੇ ਉੱਨੀ ਸੌ ਪੰਜਾਹ ਦੇ ਵਿੱਚ ਕੋਲਕਾਤਾ ਦੇ ਵਿੱਚ ਮਿਸ਼ਨਰੀਜ਼ ਆਫ ਚੈਰਿਟੀ ਦੀ ਸਥਾਪਨਾ ਕੀਤੀ। ਉਹਨਾਂ ਦੀ ਸਥਾਪਿਤ ਹੋਈ ਸੰਸਥਾ ਚੈਰਿਟੀ ਦੁਨੀਆ ਦੇ ਇੱਕ ਸੌ ਤੇਈ ਦੇਸ਼ਾਂ ਦੇ ਵਿੱਚ ਪੰਤਾਲੀ ਸੌ ਸਿਸਟਰਸ ਜ਼ਰੀਏ ਲੋਕਾਂ ਦੀ ਨਿਰੰਤਰ ਸੇਵਾ ਕਰ ਰਹੀ ਹੈ। ਮਦਰ ਟਰੇਸਾ ਨੇ ਕੋਲਕਾਤਾ ਨੂੰ ਆਪਣਾ ਘਰ ਬਣਾਇਆ ਤੇ ਅਠਾਹਠ ਸਾਲਾਂ ਤੱਕ ਗਰੀਬਾਂ ਤੇ ਲਾਚਾਰ ਵਰਗ ਦੀ ਸੇਵਾ ਕਰਕੇ ਦੁਨੀਆ ਨੂੰ ਮਨੁੱਖਤਾ ਦੀ ਸਿੱਖਿਆ ਦਿੱਤੀ। ਇੱਥੇ ਆਉਣ ਤੋਂ ਪਹਿਲਾਂ ਉਹ ਆਟੋਮਨ, ਸਰਬੀਆ, ਬੁਲਗਾਰੀਆ ਤੇ ਹੋਰ ਵੀ ਕਈ ਦੇਸ਼ਾਂ ਦੇ ਨਾਗਰਿਕ ਰਹਿ ਚੁੱਕੇ ਨੇ। ਮਦਰ ਟਰੇਸਾ ਨੂੰ ਉਹਨਾਂ ਦੀ ਸੇਵਾ ਦੇ ਲਈ ਕਈ ਪੁਰਸਕਾਰਾਂ ਦੇ ਨਾਲ ਸਨਮਾਨਿਤ ਕੀਤਾ ਗਿਆ ਤੇ ਉਹਨਾਂ ਦੀਆਂ ਸੇਵਾਵਾਂ ਦੇ ਸਨਮਾਨ ਦੇ ਵਿੱਚ ਉਹਨਾਂ ਨੂੰ ਭਾਰਤ ਸਰਕਾਰ ਦੁਆਰਾ ਉੱਨੀ ਸੌ ਅੱਸੀ ਦੇ ਵਿੱਚ ਭਾਰਤ ਦੇ ਸਰਵਉੱਚ ਪੁਰਸਕਾਰ ਭਾਰਤ ਰਤਨ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ ਸੀ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.